ਸ਼ਰਾਬ ਪੀ ਕੇ ਮੇਰੇ ਤੇ ਹਮਲਾ ਕਰਨ ਨੂੰ ਫਿਰਦੇ ਸੀ, ਸਾਡੇ ਘਰ ਤੱਕ ਆ ਕੇ ਉੱਚੀ ਉੱਚੀ ਗਾਲਾਂ ਕੱਢੀਆਂ।
ਮੁੰਡੇ ਕੌਣ ਸੀ ਉਹ?
ਮੁੰਡੇ ਮਹੱਲੇ ਦੇ ਹੀ ਹੈ ਜੀ।
ਜੀ ਤੇ
ਮੈਂ ਕਹਿੰਦਾ ਜੀ ਮੈਨੂੰ ਪਤਾ ਉਹ ਸ਼ਰਾਬ ਪੀਤੀ ਰੱਜ ਕੇ ਸੂਟਾ ਵੇਚਦੇ ਆ, ਇਹਦੇ ਆਟੋਆਂ ਦੇ ਵਿੱਚ ਬਹਿ ਕੇ ਸਾਰੇ ਜਣੇ ਨਸ਼ਾ ਕਰਦੇ ਆ, ਗਾਲਾਂ ਕੱਢਦੇ ਉੱਚੀ ਉੱਚੀ, ਸਾਡੇ ਨੂੰ ਅਸੀਂ ਡਿਸਟਰਬ ਹੁੰਦੇ ਆ।
ਹੂੰ ਯਾਰ ਇੱਕ ਮਿੰਟ। ਹੂੰ
ਸਾਡੇ ਘਰ ਬੇਟੀਆਂ ਨੂੰਹਾਂ ਆ, ਅਸੀਂ ਬਹੁਤ ਪਰੇਸ਼ਾਨ ਆ। ਐਸਐਚਓ ਸਾਹਿਬ ਸਾਡੇ ਬਹੁਤ ਵਧੀਆ ਬੰਦੇ ਆ, ਇਹ ਆਣ ਕੇ ਰੋਕਦੇ ਆ, ਜਦੋਂ ਇਹ ਚਲੇ ਜਾਂਦੇ ਉਸ ਤੋਂ ਬਾਅਦ ਫੇਰ ਉਹ ਆ ਜਾਂਦੇ ਆ। ਮੇਰੇ ਘਰ ਦੇ ਵਿੱਚ ਬਾਹਰ ਆਟੋ ਲੱਗਦੇ ਚਾਰ, ਉਹਨਾਂ ਦੇ ਵਿੱਚ ਰਾਤ ਨੂੰ ਬਹਿ ਕੇ ਕੋਈ ਜੂਆ ਖੇਡਦਾ, ਕੋਈ ਨਸ਼ਾ ਭਰਦਾ ਸੂਟਾ, ਕੋਈ ਸ਼ਰਾਬ ਪੀ ਰਿਹਾ, ਕੋਈ ਜੂਆ ਖੇਡ ਰਿਹਾ, ਕੋਈ ਦੜੇ ਸੱਟੇ ਦੀ ਪਰਚੀ ਲਿਖ ਰਿਹਾ। ਰਾਤ ਨੂੰ ਤਿੰਨ ਤਿੰਨ ਵਜੇ ਤੱਕ।
ਕਿਹੜੀ ਜਗ੍ਹਾ ਜੀ, ਕਿਹੜੀ ਜਗ੍ਹਾ?
ਗੋਪਾਲ ਨਗਰ ਬੈਕ ਸਾਈਡ ਸੰਤਾਂ ਦਾ ਗੁਰਦੁਆਰਾ।
ਤੁਸੀਂ ਕਿੰਨੀ ਦੇਰ ਰਹਿੰਦੇ ਹੋਗੇ ਉੱਥੇ?
ਮੈਨੂੰ ਉੱਥੇ ਮੇਰਾ ਬਚਪਨ ਉੱਥੇ ਹੋਇਆ ਜੀ। ਤੇ ਮੈਂ ਮੁੜ ਕੇ ਜੀ ਉਹਨਾਂ ਨੂੰ ਜੇ ਮਨਾ ਕਰਦਾ ਤੇ ਉਹ ਅੱਜ ਰਾਤ ਨੂੰ ਸ਼ਰਾਬ ਪੀ ਕੇ ਕਹਿੰਦੇ ਜੀ ਤੁਸੀਂ ਸਾਡੇ ਪਿਓਾਂ ਨੂੰ ਗਾਲਾਂ ਕੱਢੀਆਂ, ਤੁਸੀਂ ਸਾਨੂੰ ਗਾਲਾਂ ਕੱਢੀਆਂ।
ਹੂੰ ਹੂੰ
ਸ਼ਰਾਬ ਪੀ ਕੇ ਮੇਰੇ ਤੇ ਹਮਲਾ ਕਰਨ ਨੂੰ ਫਿਰਦੇ ਸੀ, ਸਾਡੇ ਘਰ ਤੱਕ ਆ ਕੇ ਉੱਚੀ ਉੱਚੀ ਗਾਲਾਂ ਕੱਢੀਆਂ।
ਮੁੰਡੇ ਕੌਣ ਸੀ ਉਹ?
ਮੁੰਡੇ ਮਹੱਲੇ ਦੇ ਹੀ ਹੈ ਜੀ, ਉਹਦੇ ਵਿੱਚ ਇੱਕ ਰਾਹੁਲ।
ਹੂੰ ਨਹੀਂ, ਤੁਸੀਂ ਇੰਨੀ ਗੱਲ ਕਿੱਦਾਂ ਕਹਿ ਸਕਦੇ ਹੋ ਨਸ਼ਾ ਵੇਚ ਕੇ? ਆਪਣੀ ਕੋਈ ਵੀਡੀਓ, ਕੋਈ ਕਲਿੱਪ, ਕੋਈ ਚੀਜ਼ ਤੇ ਅਰੇ।
ਮੈਂ ਕਹਿੰਦਾ ਜੀ ਮੈਨੂੰ ਪਤਾ ਉਹ ਸ਼ਰਾਬ ਪੀਤੀ ਰੱਜ ਕੇ ਸੂਟਾ ਵੇਚਦੇ ਆ ਉੱਥੇ।
ਹੂੰ ਹੂੰ
ਪਲੱਸ ਮੈਂ ਅੱਜ ਤੱਕ ਕਦੀ ਉਹਨਾਂ ਨੂੰ ਮਨਾ ਹੀ ਨਹੀਂ ਸੀ ਕੀਤਾ। ਮੈਂ ਕਿਹਾ ਯਾਰ ਤੁਸੀਂ ਬਾਹਰ ਕਰਿਆ ਕਰੋ, ਇੱਥੇ ਨਾ ਕਰਿਆ ਕਰੋ।
ਕੱਲੇ ਤੁਸੀਂ ਤੰਗ ਪਰੇਸ਼ਾਨ, ਹੋਰ ਵੀ ਲੋਕ ਆ?
ਸਾਰੇ ਆ ਜੀ ਅੰਦਰ ਬੈਠੇ ਸਾਰੇ ਜਣੇ ਜਿਹੜੇ ਆਏ ਹੋਏ।
ਬੁਲਾਓ ਉਹਨਾਂ ਨੂੰ ਬਾਹਰ, ਬੁਲਾਓ ਉਹਨਾਂ ਨੂੰ ਮਾੜਾ ਜਿਹਾ
ਜਾਓ ਬੁਲਾਓ ਯਾਰ ਉਹਨਾਂ ਨੂੰ।
ਅੱਛਾ, ਪੂਰਾ ਮਹੱਲਾ ਆਇਆ ਦਾ ਇੱਥੇ,
ਮਹੱਲੇ ਵਾਲਿਆਂ ਨੂੰ ਬੁਲਾਓ ਉਹਨਾਂ ਨੂੰ,
ਤੁਸੀਂ ਦੇਖ ਸਕਦੇ
ਹਾਂ, ਆਏ ਹੋਏ ਅੰਦਰ ਬੈਠੇ ਆ।
ਬੁਲਾਓ ਉਹਨਾਂ ਨੂੰ।
ਹੋ ਪੂਰਾ ਮਹੱਲਾ ਜਿਹੜਾ
ਸਾਰੇ ਪਰੇਸ਼ਾਨ ਇਸ ਗੱਲ ਤੋਂ।
ਅੱਜ ਤੁਹਾਡੇ ਨਾਲ ਪੂਰਾ ਮਹੱਲਾ ਆਇਆ ਵਾ।
ਇੱਥੇ ਪਹੁੰਚਿਆ।
ਹਾਂਜੀ, ਅੱਜ ਇਹ ਹੋਇਆ ਜੀ, ਮੈਂ ਉਹਨਾਂ ਨੂੰ ਰਾਤੀ ਸਮਝਾਇਆ।
ਅੱਜ ਕੀ ਹੋਇਆ ਸੀਗਾ?
ਰਾਤੀ ਮੈਂ ਡਿਊਟੀ ਤੋਂ ਆਇਆ ਨੌ ਵਜੇ, ਮੈਂ ਉਹਨਾਂ ਨੂੰ ਇਹ ਗੱਲ ਕਹੀ, ਮੈਂ ਕਿਹਾ ਭਾਈ ਸਾਹਿਬ ਜੇ ਆਟੋ ਤੁਸੀਂ ਇੱਥੇ ਲਾਣੇ ਆ, ਇਹਨੂੰ ਸੰਗਲੀ ਪਾਓ ਆਪਣੀ। ਇਹਦੇ ਆਟੋਆਂ ਦੇ ਵਿੱਚ ਬਹਿ ਕੇ ਸਾਰੇ ਜਣੇ ਨਸ਼ਾ ਕਰਦੇ ਆ, ਗਾਲਾਂ ਕੱਢਦੇ ਉੱਚੀ ਉੱਚੀ, ਸਾਡੇ ਨੂੰ ਅਸੀਂ ਡਿਸਟਰਬ ਹੁੰਦੇ ਆ।
ਯਾਰ ਇੱਕ ਮਿੰਟ।
ਸਾਡੇ ਘਰ ਬੇਟੀਆਂ ਨੂੰਹਾਂ ਆ, ਅਸੀਂ ਬਹੁਤ ਪਰੇਸ਼ਾਨ ਆ।
ਅੱਜ ਕੌਣ ਕੌਣ ਆਇਆ ਸੀਗਾ ਘਰ?
ਅੱਜ ਦੇਖੋ ਜੀ, ਅੱਜ ਮੈਂ ਡਿਊਟੀ ਤੋਂ ਆਇਆ ਹੀ ਆ ਛੇ ਵਜੇ, ਸਾਢੇ ਛੇ ਵਜੇ ਆਂਦੇ ਸਾਰ ਹੀ ਇਹਨਾਂ ਨੇ ਮੈਨੂੰ ਗਾਲਾਂ ਕੱਢਣੀਆਂ ਚਾਲੂ ਕਰਤੀਆਂ। ਮੇਰੇ ਘਰ ਦੇ ਬੂਹੇ ਦੇ ਗੇਟ ਦੇ ਅੱਗੇ, ਚਾਹੇ ਤਾਂ ਤੁਸੀਂ ਉੱਥੋਂ ਆ ਸਕਦੇ ਜੀ। ਮੈਨੂੰ ਘਰ ਦੇ ਵਿੱਚ ਆਣ ਕੇ ਇਹਨਾਂ ਨੇ ਗਾਲਾਂ ਕੱਢੀਆਂ। ਸਾਰੇ ਜਣੇ ਇਕੱਠੇ ਹੋ ਗਏ, ਆਟੋ ਵਾਲੇ ਜੀ, ਆਟੋ ਵਾਲੇ ਜਿੰਨੇ ਪੰਜ ਛੇ ਜਣੇ ਸੀ, ਸਾਰਿਆਂ ਨੇ ਆਟੋ ਵਾਲੇ ਇਕੱਠੇ ਹੋ ਕੇ ਕਿਸੇ ਪੋਲੀਟੀਕਲ ਪ੍ਰੈਸ਼ਰ ਮੈਨੂੰ ਪਵਾ ਕੇ, ਪੋਲੀਟੀਕਲੀ ਪ੍ਰੈਸ਼ਰ ਪਵਾ ਕੇ ਮੇਰੇ ਨਾਲ ਉਹਨਾਂ ਨੇ ਬਦਸਲੂਕੀ ਕੀਤੀ।
ਹੂੰ
ਉਸ ਤੋਂ ਬਾਅਦ ਮੈਂ ਪੋਲੀਟੀਕਲ ਬੰਦੇ ਨੂੰ ਮੈਂ ਵੀ ਫੋਨ ਕੀਤਾ, ਉਹ ਕਹਿੰਦੇ ਜੀ ਸਾਨੂੰ ਇੰਨਾ ਨਹੀਂ ਪਤਾ ਵੀ ਇਹ ਨਸ਼ੇੜੀ ਹੈ।
ਅੱਛਾ ਜੀ।
ਅਸੀਂ ਗੱਲ ਉਹਨਾਂ ਦੀ ਸੁਣੀ ਹੈ।
ਨਹੀਂ ਰਜੇਸ਼ ਜੀ, ਪ੍ਰੈਸ਼ਰ ਪ੍ਰੈਸ਼ਰ ਕਿਉਂ ਪਵਾਇਆ ਗਿਆ?
ਇਹਨਾਂ ਨੂੰ ਐਸਐਚਓ ਸਾਹਿਬ ਨੂੰ, ਨਿਰਮਲ ਸਿੰਘ ਸਾਹਿਬ
ਇੱਕ ਤੁਸੀਂ ਆਪਣੇ ਮਹੱਲੇ ਦੇ ਵਿੱਚੋਂ, ਚਲੋ ਘਰ ਦੇ ਵਿੱਚ ਆ, ਦੇ ਬਾਹਰ ਹੀ ਰੋਕਦੇ ਪਏ ਹੋ। ਆਪਣੇ ਘਰ ਦੇ ਅੰਦਰ ਜੋ ਮਰਜ਼ੀ ਕਰਨ, ਬਾਹਰ ਜੋ ਮਰਜ਼ੀ ਕਰਨ, ਪਰ ਤੁਹਾਡੇ ਘਰ ਦੇ ਬਾਹਰ ਉਹ ਆਟੋ ਲਾ ਕੇ ਨਸ਼ਾ ਕਰਦੇ ਨੇ ਜਾਂ
ਮੇਰੇ ਸਰ ਮੇਰੇ ਘਰ ਦੇ ਬਾਹਰ ਰੋਜ਼ ਹੀ ਆਟੋ ਖਲੋਂਦੇ ਆ, ਚਾਰ ਆਟੋ ਖਲੋਂਦੇ ਆ, ਜਿਹੜੇ ਕਿ ਉੱਥੇ ਰਹਿੰਦੇ ਵੀ ਨਹੀਂਗੇ, ਪਿੱਛੇ ਰਹਿੰਦੇ ਆ, ਆਪ ਲਾ ਕੇ ਚਲੇ ਜਾਂਦੇ ਆ। ਵਿੱਚ ਆਣ ਕੇ ਜੋ ਜਹਾਨ ਦੀ ਲੰਡਰ ਪਾਰਟੀ ਵਿੱਚ ਆ ਕੇ ਬਹਿ ਜਾਂਦੀ ਹੈ। ਬੈਠਣ ਤੋਂ ਬਾਅਦ ਆਣ ਕੇ ਜੀ ਉਹ ਗਾਲਾਂ ਕੱਢਦੇ ਉੱਚੀ ਉੱਚੀ। ਜੇ ਮੈਂ ਮੋੜ ਮੋੜ ਮੋੜਦਾ ਤੇ ਮੈਂ ਮਾੜਾ ਜੀ।
ਇਹ ਕੰਮ ਪੂਰੀ ਰਾਤ ਹੀ ਹੁੰਦਾ ਰਹਿੰਦਾ ਹੈ।
ਤੇ ਕਦੀ ਲਿਖਤੀ ਕੰਪਲੇਂਟ?
ਇਹ ਤਿੰਨ ਵਜੇ ਤੱਕ ਆ, ਮੇਰੇ ਕੋਲ ਐਸਐਚਓ ਦੀ ਕਲਿੱਪ ਵੀ ਹੈਗੀ, ਤਿੰਨ ਵਜੇ ਚੌਵੀ ਮਿੰਟ ਤੇ ਉਦਣ ਵੀ ਆਏ ਆ ਐਸਐਚਓ। ਮੈਂ ਐਪਰੀਸ਼ੀਏਟ ਕਰਦਾ ਆਪਣੇ ਐਸਐਚਓ ਸਾਹਿਬ ਨੂੰ। ਐਸਐਚਓ ਸਾਹਿਬ ਸਾਡੇ ਬਹੁਤ ਵਧੀਆ ਬੰਦੇ ਆ, ਇਹ ਆਣ ਕੇ ਰੋਕਦੇ ਆ, ਜਦੋਂ ਇਹ ਚਲੇ ਜਾਂਦੇ ਉਸ ਤੋਂ ਬਾਅਦ ਫੇਰ ਉਹ ਆ ਜਾਂਦੇ ਆ। ਆ ਦੇਖੋ ਕਲਿੱਪ ਸਾਢੇ ਤਿੰਨ ਵਜੇ ਦੀ।
ਨਹੀਂ, ਤੁਸੀਂ ਸਰਕਾਰੀ ਮੁਲਾਜ਼ਮ ਹੋ ਕੇ ਤੁਸੀਂ ਸੇਫ ਆ ਰਹੇ ਤੇ ਆਮ ਬੰਦਾ ਕਿੱਥੇ
ਸਾਡੇ
ਮੈਂ ਉਹੀ ਤਾਂ ਸਰ ਗੱਲ ਕਰਦਾ, ਸਰਕਾਰੀ ਬੰਦਾ ਹੋ ਕੇ ਜੇ ਉਹ ਸੇਫ ਨਹੀਂ ਹੈ ਤੇ ਕੌਣ ਸੇਫ ਹੈ ਇੱਥੇ?
ਸੇਫ ਆ? ਹੂੰ ਹੂੰ
ਅੱਜ ਕੱਲ੍ਹ ਤਾਂ ਯੁੱਧ ਨਸ਼ੇ ਵਿਰੁੱਧ ਵੀ ਚੱਲ ਰਿਹਾ, ਉਹਦੇ ਮੁਹਿੰਮ ਦੇ ਤਹਿਤ ਵੀ ਨਹੀਂ ਕਦੀ ਕਾਰਵਾਈ ਹੋਈ ਇਹਨਾਂ ਦੇ।
ਸਰ ਉਹ ਨਸ਼ੇ ਦੀ ਗੱਲ ਮੈਂ ਤਾਂ ਦੇਖੋ ਰਾਤ ਨੂੰ ਦਾਰੂ ਪੀ ਕੇ ਆਂਦੇ, ਉਹ ਤਾਂ ਆਪਾਂ ਕਹਿ ਹੀ ਨਹੀਂ ਸਕਦੇ ਵੀ ਨਸ਼ੇ ਵਿਰੁੱਧ ਦੀ ਗੱਲ।
ਹੂੰ
ਹੂੰ
ਦਾਰੂ ਪੀ ਕੇ ਆਂਦੇ ਆ, ਉੱਚੀ ਉੱਚੀ ਗਾਲਾਂ ਕੱਢਦੇ ਆ।
ਹੂੰ
ਨਹੀਂ, ਤੁਸੀਂ ਕਹਿ ਰਹੇ ਹੋ ਨਸ਼ਾ ਵੇਚ ਰਹੇ ਵੀ ਆ ਉਹ।
ਚੰਦ ਬੰਦੇ ਹੈਗੇ ਆ ਜਿਹੜੇ ਵੇਚਦੇ ਵੀ ਆ, ਪਰ ਮੈਂ
ਹੂੰ
ਹੂੰ
ਉਹਨਾਂ ਨੂੰ ਇੱਕ ਵਾਰੀ ਇਹਤਿਆਤ ਦੇਤੀ ਵੀ ਇੱਥੇ ਨਹੀਂ ਵੇਚਣਾ, ਉਹ ਨਹੀਂ ਵੇਚਦੇ।
ਹੂੰ
ਹੂੰ
ਪਰ ਇਹ ਥੋੜੀ ਹੈ ਕਿ ਜਿਹੜਾ ਬਾਹਰੋਂ ਜਾ ਸ਼ਰਾਬ ਪੀ ਕੇ ਆਂਦਾ, ਮੇਰੇ ਬੂਹੇ ਅੱਗੇ ਆ ਕੇ ਉੱਚੀ ਗੱਡੀ ਖਿਲਾਰ ਕੇ ਉੱਚੀ ਉੱਚੀ ਰਾਤ ਨੂੰ ਗਾਲਾਂ।
ਨਹੀਂ, ਅੱਜ ਗਾਲਾਂ ਕਿਨੇ ਕੱਢੀ ਆ ਤੁਹਾਨੂੰ ਘਰ ਦੇ ਬਾਹਰ ਆ ਕੇ?
ਅੱਜ ਰਾਹੁਲ ਸਨ ਆਫ ਸੁਰਿੰਦਰ ਕੁਮਾਰ ਬਿੱਟੂ ਕੁਕੜੀ, ਜਿਹੜਾ ਖੁਦ ਸੱਟੇ ਦਾ ਕੰਮ ਕਰਦਾ, ਉਹ
ਹੂੰ ਹੂੰ
ਹੂੰ
ਉਹਦੇ ਤੁਸੀਂ ਫੋਨ ਚੈੱਕ ਕਰਾਓ, ਸੱਟੇ ਦਾ ਕੰਮ ਕਰਦਾ,
ਹੂੰ ਹੂੰ
ਜਿਹੜਾ ਕਿ ਆਟੋ ਚਲਾਉਂਦਾ, ਸਿਰੇ ਦਾ ਸ਼ਰਾਬੀਆ, ਸ਼ਰਾਬ ਪੀ ਕੇ ਮੈਨੂੰ ਅੱਜ ਗਾਲਾਂ ਕੱਢੀਆਂ ਘਰ ਵੜ ਕੇ।
ਹੂੰ।
ਨਹੀਂ ਰਜੇਸ਼ ਜੀ, ਅੱਗੇ ਪੁਲਿਸ ਪ੍ਰਸ਼ਾਸਨ ਦਾ ਡਰ ਖੋਫ ਹੁੰਦਾ ਸੀਗਾ, ਤੁਸੀਂ ਵੀ ਮੁਲਾਜ਼ਮ ਹੋ ਤੇ ਤੁਹਾਡਾ ਹੀ ਖੋਫ ਨਹੀਂ ਹੈ ਜਿਹੜਾ ਮਸਲਾ ਤੇ ਕਿਸੇ ਨੂੰ ਹੁੰਦਾ, ਪੁਲਿਸ ਮੁਲਾਜ਼ਮ ਦਾ ਘਰ ਹੈ।
ਉਹ ਮੈਂ ਮੇਰਾ ਮੈਂ ਉਹਨਾਂ ਦੇ ਘਰ ਦਾ ਬੰਦਾ ਨਾ, ਤਾਂ ਨਹੀਂ ਮੇਰਾ ਖੌਫ।
ਕੀ ਪਰਿਵਾਰਿਕ ਮੈਂਬਰਾਂ ਦੀ ਲੜਾਈ ਹੈ?
ਕੀ ਹੋਇਆ ਕਿ ਸਰ, ਗੱਲਬਾਤ ਕੀ ਹੋਈ ਸੀ?
ਮੈਂ ਪਰਿਵਾਰਿਕ ਨਹੀਂ ਹੈ, ਮਤਲਬ ਕਿ ਮੈਂ ਉਹਨਾਂ ਜੰਮਿਆ ਪਲਿਆ ਮੈਂ ਵੀ ਉੱਥੇ, ਉਹ ਵੀ ਜੰਮੇ ਪਲੇ ਉੱਥੇ ਹੀ ਹੈ, ਪਰ ਮਹੱਲੇਦਾਰੀ ਹੈ।
ਮੈਂ ਮਹੱਲੇਦਾਰੀ ਤੁਹਾਡੀ ਉਹਨਾਂ ਨਾਲ।
ਪਰ ਉਹ ਅੱਜ ਸਾਰਿਆਂ ਨੇ ਏਕਾ ਕੀਤਾ, ਕਿਸੇ ਪੋਲੀਟੀਕਲ ਪ੍ਰੈਸ਼ਰ ਦੇ ਪਿੱਛੇ ਪੈ ਗਏ।
ਨਹੀਂ, ਮਹੱਲੇ ਵਾਲਿਆਂ ਨੇ ਇੱਕਾ ਗੱਲ ਆ
ਮਹੱਲੇ ਵਾਲੇ ਜਿੰਨੇ ਵੀ ਆਟੋ ਚਲਾਉਣ ਵਾਲੇ ਆ, ਪੰਜ ਛੇ ਜਾਣੇ, ਇਹਨਾਂ ਨੇ ਸਾਰਿਆਂ ਨੇ ਏਕਾ ਕੀਤਾ ਵੀ ਮੇਰੇ ਬਰਖਲਾਫ ਹੋ ਗਏ ਵੀ ਇੱਥੇ ਗਾਲਾਂ ਕੱਢਦੇ, ਕਿਸੇ ਦੀ ਭੈਣ ਕੁੜੀ ਦੇ ਸਾਹਮਣੇ ਗਾਲਾਂ ਕੱਢੋਗੇ ਕਿ ਉਹ ਬੰਦਾ ਚੁੱਪ ਰਹੇਗਾ?
ਤੇ ਉਹਨਾਂ ਨੇ ਇੱਕਾ ਕੀਤਾ। ਹੂੰ ਹੂੰ
ਨਹੀਂ, ਅੱਜ ਕਿੰਨਾ ਟਾਈਮ ਹੋ ਗਿਆ ਦੇ ਇਹ ਸਭ ਚੱਲਦੇ ਨੂੰ,
ਇਹ ਸਰ ਦੋ ਸਾਲ ਹੋ ਗਏ।
ਤੇ ਕਦੇ ਲਿਖਤੀ ਕੰਪਲੇਂਟ ਦਿੱਤੀ ਕਿ ਤੁਹਾਡੇ ਵੱਲੋਂ?
ਮੈਂ ਲਿਖਤੀ ਦਿੰਦਾ ਹੀ ਨਹੀਂ ਸੀਗਾ, ਮੈਂ ਉੱਥੇ ਐਸਐਚਓ ਨੂੰ ਆਣ ਕੇ ਕਹਿ ਦਿੰਦਾ ਐਸਐਚਓ ਸਾਹਿਬ ਆਹ ਕਾਂਡ ਆ, ਐਸਐਚਓ
ਮੈਂ ਦਬਕਾ ਮਾਰਦੇ ਥੋੜਾ
ਨਹੀਂ, ਆਟੋ
ਸਾਹਿਬ ਜਾਂਦੇ ਸੀ।
ਬਹੁਤਾ ਹਨਾ।
ਵਾਲਿਆਂ ਨਾਲ ਕੀ ਗੱਲਬਾਤ ਹੋਈ ਸਰ ਤੁਹਾਡੀ?
ਆਟੋ ਵਾਲੇ ਸਰ ਰੋਜ਼ ਹੀ ਆਣ ਕੇ ਆਟੋ ਲਾਉਂਦੇ ਆ, ਉੱਤੋਂ ਧਮਕੀਆਂ ਦਿੰਦੇ ਸਾਨੂੰ ਇੱਥੇ ਲਾਣਾ, ਜੋ ਜਾ ਕਰ ਲਾ ਕਰ ਲਓ।
ਹੂੰ
ਅੱਛਾ ਜੀ।
ਨਹੀਂ ਰਜੇਸ਼ ਜੀ, ਲੜਾਈ ਆਟੋ ਲਾਉਣ ਦੀ ਹੈ ਕਿ ਨਸ਼ੇ ਦੀ ਹੈ ਕਿ ਤੁਹਾਨੂੰ ਧਮਕੀਆਂ ਦੇਣ ਦੀ?
ਨਹੀਂ,
ਆਟੋ ਲਾ ਕੇ ਉਹਦੇ ਵਿੱਚ ਬਹਿੰਦੇ ਆ ਨਸ਼ੇ ਵਾਲੇ, ਰਾਤ ਨੂੰ ਤਿੰਨ ਤਿੰਨ ਵਜੇ ਤੱਕ ਉਹ ਬੈਠ ਕੇ ਉੱਥੇ ਨਸ਼ਾ ਵੇਚਦੇ ਆ,
ਹੂੰ
ਹਾਂਜੀ,
ਨਸ਼ਾ ਕਰਦੇ ਆ, ਉੱਚੀ ਉੱਚੀ ਗਾਲਾਂ ਕੱਢਦੇ ਆ, ਜੂਆ ਖੇਡਦੇ ਆ। ਅਸੀਂ ਕਿਹਨੂੰ ਕਿਹਨੂੰ ਮੋੜੀਏ?
ਹੂੰ
ਜਦੋਂ ਅਸੀਂ ਮੋੜਦੇ ਆ ਅਸੀਂ ਮਾੜੇ ਆ। ਅੱਜ ਮੇਰੇ ਹੱਥੀਂ ਪੈਣ ਨੂੰ ਫਿਰਦੇ ਸੀ ਅਗਲੇ,
ਅੱਛਾ, ਅੱਜ ਲੜਨ ਨੂੰ
ਹੁਣ ਤੁਸੀਂ
ਮੇਰੇ ਬੇਟੇ ਦੇ।
ਪਿਆ ਰਹੇ ਸੀ ਅੱਜ?
ਹਾਂਜੀ ਭਾਜੀ, ਉਹ ਅੱਠ ਦਸ ਜਾਣੇ ਆ।
ਕਿੰਨੇ ਟੋਟਲ ਕਿੰਨੇ ਜਣੇ ਇਕੱਠੇ ਹੋਏ ਸੀ ਉਸ ਵੇਲੇ?
ਤੇ ਹੁਣ ਤੁਸੀਂ ਥਾਣਾ ਡਿਵੀਜ਼ਨ ਨੰਬਰ ਦੋ ਦੇ ਵਿੱਚ ਪਹੁੰਚੇ ਹੋ, ਐਸਐਚਓ ਸਾਹਿਬ ਨੂੰ ਮਿਲੇ ਹੋ, ਕਿੱਦਾਂ ਦਾ ਆਸ਼ਵਾਸਨ ਮਿਲਿਆ?
ਐਸਐਚਓ ਸਾਹਿਬ ਮੇਰੇ ਬਹੁਤ ਚੰਗੇ ਬੰਦੇ ਆ, ਮੈਂ ਤੁਹਾਨੂੰ ਅੱਗੇ ਵੀ ਕਿਹਾ, ਐਸਐਚਓ ਸਾਹਿਬ ਤੇ ਮੇਰੇ ਵਿਚਾਰੇ ਕਹਿਣ ਡਿਆ ਮੈਨੂੰ ਤੁਸੀਂ ਅੱਧੀ ਰਾਤ ਨੂੰ ਫੋਨ ਕਰੋ, ਮੈਂ ਤੁਹਾਡੇ ਉੱਤੇ ਜਾਣਾ।
ਹੂੰ
ਚਲੋ ਚੰਗੇ ਵਾਲੇ ਬੰਦੇ ਫੜਦੇ ਕਿਉਂ ਨਹੀਂ ਪਏ ਫਿਰ ਦੱਸੋ?
ਸਾਡੀ ਐਸਐਚਓ ਸਾਹਿਬ ਨਾਲ ਸਾਡੀ ਐਸਐਚਓ ਸਾਹਿਬ ਨਾਲ ਗੱਲ ਹੋਈ ਹੈ।
ਹਾਂਜੀ।
ਉਹ ਕਹਿੰਦੇ ਕਿ ਜਿਹੜੀ ਕੰਪਲੇਂਟ ਆ, ਅਸੀਂ ਇਹਨਾਂ ਨੂੰ ਕਿਹਾ ਕਿ ਜਿਹੜੀ ਤੁਸੀਂ ਕੰਪਲੇਂਟ ਦਿਓ, ਅਸੀਂ ਪਹਿਲਾਂ ਵੀ ਉੱਥੇ ਗਸ਼ਤ ਕੀਤੀ ਸੀ ਉਸ ਮਹੱਲੇ ਜਾ ਕੇ, ਕਹਿੰਦੇ ਮੈਂ ਖੁਦ ਵੀ ਜਾਂਦਾ ਰਿਹਾ, ਪਰ ਸਾਡੀ ਕੋਸ਼ਿਸ਼, ਉਹ ਕਹਿੰਦੇ ਕਿ ਅਸੀਂ ਤਾਂ ਇਹਨਾਂ ਨੂੰ ਇੱਥੇ ਬੁਲਾਇਆ ਵਾ, ਆਪਣੀ ਕੰਪਲੇਂਟ ਦਰਜ ਹੋ, ਤੁਹਾਡੀ ਉੱਥੇ ਲੜਾਈ ਨਾ ਹੋਵੇ, ਆਪਸੀ ਝਗੜਾ ਨਾ ਵਧੇ।
ਹਾਂ, ਜਾਂਦੇ ਰਹੇ। ਹਾਂਜੀ। ਦੇਖੋ ਸਰ, ਜਦੋਂ ਮੇਰੇ ਘਰ ਆ ਕੇ ਮੈਨੂੰ ਮਾਵਾਂ ਭੈਣਾਂ ਦੀਆਂ, ਮੇਰੀ ਧੀ ਜਵਾਨ ਆ, ਮੇਰੀ ਧੀ ਨੂੰ ਗਾਲਾਂ ਕੱਢਦੇ, ਮੇਰੇ ਬੇਟੇ ਦੇ ਹੱਥੀਂ ਪਏ,
ਹੂੰ
ਇਹ ਤੁਹਾਡਾ ਬੇਟਾ ਜੀ ਇਹ ਨਾਲ?
ਮੇਰੇ ਬੇਟੇ ਦੇ ਹੱਥੀਂ ਪਏ, ਤੇ ਮੈਂ ਚੁੱਪ ਕਰਾਂਗਾ? ਅਸੀਂ ਸਰਕਾਰੀ ਆਹ ਭਾਈ ਸਾਹਿਬ ਦੀ ਜਨਾਨੀ ਨੂੰ ਗਾਲਾਂ ਕੱਢਣ ਦੇ, ਇੱਧਰ ਆਓ।
ਸਰ ਤੁਸੀਂ ਤੁਸੀਂ
ਆਓ ਸਾਹਮਣੇ ਆਓ ਜੀ।
ਇਹ ਵੀ ਮਹੱਲੇ ਦੇ ਆ ਸਰ।
ਆਓ ਆਓ।
ਇਹ ਇਹ ਵੀ ਉਹਨਾਂ ਨੂੰ ਇਹਨੇ ਵੀ ਟੋਕਿਆ, ਇਹਨੂੰ ਗਾਲਾਂ ਕੱਢਦੇ, ਹੈਂਡੀਕੈਪਟ ਬੰਦਾ।
ਨਹੀਂ, ਤੁਸੀਂ ਸਰ ਸਰ
ਅੱਛਾ, ਤੁਹਾਡੀ
ਭਾਈ ਤੁਸੀਂ ਵੀ
ਸਰਕਾਰੀ ਮੁਲਾਜ਼ਮ ਹੋ ਤੁਸੀਂ?
ਤੁਹਾਡੀ ਵਾਈਫ ਨੂੰ ਵੀ ਗਾਲਾਂ ਕੱਢਦੇ ਪਏ ਸੀ ਉਹ?
ਹਾਂਜੀ, ਮੈਂ ਦੁਕਾਨ ਤੋਂ ਆਇਆ, ਕਹਿੰਦੇ ਉਹ ਗਾਲਾਂ ਕੱਢੋ, ਵਾਈਫ ਨੂੰ ਗਾਲਾਂ ਕੱਢੀਆਂ ਮੈਂ।
ਵਾਈਫ ਨੂੰ ਵੀ ਗਾਲਾਂ ਕੱਢਦੇ ਕਿਉਂ?
ਤੇ ਮੈਂ ਮੈਂ ਪੁੱਛਿਆ ਕਿਉਂ ਕੱਢੀਆਂ, ਕਹਿੰਦਾ ਮੈਂ ਨਹੀਂ ਕੱਢੀਆਂ।
ਲੈ ਜਾਓ ਉਹਨਾਂ ਨੂੰ।
ਨਹੀਂ ਸਰ, ਸਰਕਾਰੀ ਮੁਲਾਜ਼ਮ ਕਿਹੜੇ ਡਿਪਾਰਟਮੈਂਟ ਤੁਸੀਂ?
ਮੈਂ ਇਹ ਸੀਆਈਡੀ ਇੰਟੈਲੀਜੈਂਸ ਹੈ, ਐਸਐਸਓਸੀ ਅੰਮ੍ਰਿਤਸਰ ਮੇਰੀ ਪੋਸਟਿੰਗ ਹੈ।
ਜੀ।
ਅਸੀਂ ਇਹਨਾਂ ਨੂੰ ਕਦੇ ਵੀ ਕੁਛ ਨਹੀਂ ਮੈਂ ਕਹਿੰਦਾ, ਚਲੋ ਕੋਈ ਨਹੀਂ ਨਿਆਣਿਆਂ ਕਰਦੇ, ਪਰ ਅੱਜ ਸਿਰ ਤੋਂ ਪਾਣੀ ਟੱਪ ਗਿਆ।
ਉਹ ਆਇਆ।
ਹੂੰ।
ਆ ਕੇ ਮੇਰੇ ਤੇ ਗਾਲਾਂ ਕੱਢੀਆਂ। ਮੈਂ ਡਿਊਟੀ ਤੋਂ ਆਇਆ ਹੀ ਆ ਸਾਢੇ ਛੇ ਵਜੇ, ਆਣ ਕੇ ਹਜੇ ਮੈਂ ਚਾਹ ਵੀ ਨਹੀਂ ਪੀਤੀ, ਆਣ ਕੇ ਬੈਠਾ ਹੀ ਆ, ਗਾਲਾਂ ਕੱਢਣ ਲੱਗ ਪਏ ਆਣ ਕੇ ਬਾਹਰ ਸ਼ਰਾਬ ਪੀ ਕੇ।
ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਜਿਹੜਾ ਗੋਪਾ ਗੋਪਾਲ ਕਿਹੜੇ ਮਹੱਲੇ, ਬਿਲਕੁਲ ਦੇਖ ਸਕਦੇ ਹੋ ਗੋਪਾਲ ਨਗਰ ਦੇ ਉੱਪਰ ਦੇ
ਕੀ ਨਾਮ ਕੀ ਬੰਦੇ ਆ ਸਰ ਜਿਹੜੇ
ਰਾਹੁਲ
ਜਦੋਂ ਬੈਕ ਸਾਈਡ ਦੇ ਵਿੱਚ ਜਿੱਥੇ ਦੱਸਿਆ
ਜੀ,
ਸਨ ਆਫ
ਗਿਆ
ਹੋਰ ਕੌਣ ਹੈ ਜੀ?
ਸੁਰਿੰਦਰ ਦਾ ਕੁਕੜੀ, ਜੇ ਮੈਂ ਉਹਨੂੰ ਮੋੜਿਆ ਉਹਦੇ ਪਿੱਛੇ ਰਾਹੁਲ, ਵਿੱਕੀ ਜੰਗੀ ਦਾ
ਮਹੱਲੇ ਦੇ ਵਿੱਚ ਜਿਹੜਾ ਨਸ਼ਾ, ਜਦੋਂ ਮੁਲਾਜ਼ਮ, ਇਹ ਮੁਲਾਜ਼ਮ ਹੈਗੇ ਜੀ, ਇਹਨਾਂ ਨੂੰ ਜਿਹੜਾ ਨਸ਼ਾ ਰੋਕਿਆ, ਜਦੋਂ ਉਸ ਤੋਂ ਬਾਅਦ ਜਿਹੜਾ ਇਹਨਾਂ ਦੇ ਨਾਲ ਵੀ ਜਿਹੜੀ ਅ, ਜਿਹੜਾ ਗਾਲੀ ਗਲੋਚ ਹੋਈ ਹੈ।
ਸਾਰੇ ਇਕੱਠੇ ਹੋ ਕੇ ਰਲ ਗਏ ਨੇ।
ਕਿਹੜਾ ਮੁਹੱਲਾ ਕਿਹੜਾ ਸਰ?
ਤੇ ਦੇਖ ਸਕਦੇ ਹੋ ਹੁਣ ਡਿਵੀਜ਼ਨ ਨੰਬਰ ਦੋ ਦੇ ਵਿੱਚ ਜਿਹੜਾ
ਗੋਪਾਲ ਨਗਰ ਬੈਕ ਸਾਈਡ ਸੰਤਾਂ ਦਾ ਗੁਰਦੁਆਰਾ।
ਇਹ ਸਾਰੇ
ਸੰਤਾ ਗੁਰਦੁਆਰੇ ਬੈਕ
ਆਪਣੀ ਜਿਹੜਾ ਕੰਪਲੇਂਟ ਲੈ
ਨਸ਼ਾ ਵੇਚਦੇ ਆ,
ਸਾਈਡ ਦੀ ਗੱਲ ਹੈ ਜੀ।
ਕੇ ਆਇਆ ਤੇ ਪੂਰਾ ਮਹੱਲਾ ਜਿਹੜਾ ਇਕੱਠਾ ਹੋ ਕੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਜਿਹੜੀਆਂ ਸਾਂਝੀਆਂ ਕਰ ਰਹੇ ਆ।
ਸਾਰੇ ਨਸ਼ਾ ਨਹੀਂ ਵੇਚਦੇ ਭਾਜੀ, ਸਾਰੇ ਨਸ਼ਾ ਨਹੀਂ ਵੇਚਦੇ, ਚੰਦ ਬੰਦੇ ਵਿੱਚ ਪੀ ਕੇ ਖਰਾਬੀ ਕਰਦੇ
ਮਤਲਬ ਪੀ ਕੇ ਖਰਾਬੀ ਤੁਹਾਡੇ ਘਰ ਦੇ ਬਾਹਰ, ਖਰਾਬੀ
ਖਰਾਬੀ ਕਰਦੇ।
ਮੈਂ ਨਸ਼ਾ ਕੌਣ ਕੌਣ ਵੇਚਦਾ ਉੱਥੇ?
ਤੁਹਾਡੇ ਘਰ ਦੇ ਬਾਹਰ ਆ ਕੇ ਕਰਦੇ ਆ।
ਭਾਜੀ। ਚਲੋ ਛੱਡੋ ਤੁਸੀਂ, ਜਿਹੜਾ ਕਰਦਾ ਮੈਂ ਉਹਨੂੰ ਸਮਝਾਤਾ, ਉਹ ਨਹੀਂ, ਉਹ ਕਹਿੰਦਾ ਮੈਂ ਅੱਜ ਤੋਂ ਬਾਅਦ ਨਹੀਂ ਕਰਾਂਗਾ।
ਤੇ ਤੁਸੀਂ ਪਹਿਲਾਂ
ਇਹਨਾਂ ਦੀ ਬਾਈਟ ਲਵੋ।
ਇਹ ਹੁਣ ਵੀ ਤੁਸੀਂ ਥਾਣੇ ਆਏ ਹੋ ਤੇ ਬਾਈ ਨੇਮ ਉਹਦੇ ਨਾਮ ਦੀ ਕੰਪਲੇਂਟ ਤੇ ਦੋਗੇ ਨਾ ਤੁਸੀਂ?
ਕਹਿ ਕੇ ਹਟੇ ਨਹੀਂ ਗੱਲ।
ਦਿੱਤੀ ਦਿੱਤੀ ਹੈ ਜੀ।
ਤੇ ਕੀ ਮੰਗ ਕੀ ਕਰਦੇ ਹੋ, ਮੰਗ ਕੀ ਕਰਦੇ?
ਅ, ਦਿਖਾ ਸਕਦੇ ਹੋ ਕੰਪਲੇਂਟ? ਦਿਖਾ ਸਕਦੇ ਹੋ
ਮੰਗ ਮੈਂ ਕਰਦਾ ਸਾਡੇ ਉੱਥੋਂ ਆਟੋ ਚੁਕਾਏ ਜਾਣ, ਮੇਰੇ ਘਰ ਦੇ ਬਾਹਰ ਗਾਲਾਂ ਕੱਢਦੇ ਆ, ਮੈਨੂੰ ਜਾਨ ਦਾ ਖਤਰਾ ਉਹਨਾਂ ਤੋਂ। ਮੈਂ ਕੱਲ ਵੀ ਆਪਣੇ ਡੀਐਸਪੀ ਸਾਹਿਬ, ਏਆਈਜੀ ਸਾਹਿਬ ਨੂੰ ਅੰਮ੍ਰਿਤਸਰ ਕਿਹਾ ਸੀਗਾ, ਸਰ ਮੈਨੂੰ ਖਤਰਾ ਹੈ, ਮੇਰੇ ਤੇ ਹਮਲਾ ਕਿਸੇ ਵੇਲੇ ਵੀ ਹੋ ਸਕਦਾ। ਮੇਰੇ ਸਰ ਡੀ ਸਾਹਿਬ ਨੇ ਕਿਹਾ ਸੀਗਾ ਕਿ ਤੁਸੀਂ ਮੈਨੂੰ ਆਪਣੀ ਲੋਕੇਸ਼ਨ ਭੇਜ ਦੇ, ਮੈਂ ਹੁਣੇ ਹੀ ਸਾਰਾ ਉੱਥੇ ਕੁਝ ਨਾ ਕੁਝ ਭੇਜਦਾ। ਉਹਨਾਂ ਨੇ ਕੱਲ ਨਹੀਂ ਭੇਜਿਆ। ਅੱਜ ਜਦੋਂ ਮੇਰੇ ਤੇ ਅਟੈਕ ਹੋਇਆ, ਫਿਰ ਮੈਂ ਉਹਨਾਂ ਨੂੰ ਕਿਹਾ ਵੀ ਭਾਈ ਸਾਹਿਬ ਉਹ ਮੇਰੇ ਤੇ ਅੱਜ ਅਟੈਕ ਕਰਨ ਦੇ ਫਿਰਦੇ, ਆਣ ਕੇ ਸਾਰੇ ਇਕੱਠੇ ਹੋ ਗਏ ਆ ਵੀ ਇਹਨਾਂ ਨੇ ਮੇਰੇ ਤੇ ਹਮਲਾ ਕਰਨ ਦੇ ਆ। ਫਿਰ ਉਹਨਾਂ ਨੇ ਉੱਪਰ ਫੋਨ ਕੀਤਾ।
ਆਪਣੇ ਹੀ ਘਰ ਦੇ ਵਿੱਚ ਆਪਣੇ ਆਪ ਨੂੰ ਸੇਫ ਸਮਝਦੇ ਹੋ ਤੁਸੀਂ?
ਸਰ ਨਹੀਂ,
ਲਾਅ ਐਂਡ ਆਰਡਰ ਨੂੰ ਕਿਵੇਂ ਦੇਖਦੇ ਹੋ ਜਲੰਧਰ?
ਲਾਅ ਐਂਡ ਆਰਡਰ ਦੇਖੋ, ਜਦ ਪੁਲਿਸ ਅਫਸਰ ਹੀ ਨਹੀਂ ਆ ਸੇਫ, ਲਾਅ ਐਂਡ ਆਰਡਰ ਕੀ ਹੈ?
ਕਿ ਜਨਤਾ ਨੂੰ ਸੁਰੱਖਿਆ ਫੀਲ ਕਰਾਉਣ ਵਾਲਾ ਆਪ ਹੀ ਨਹੀਂ ਸੇਫ ਹੈਗੇ।
ਪੁਲਿਸ ਅਫਸਰ ਹੀ ਨਹੀਂ ਸੇਫ। ਜੇ ਅਸੀਂ ਜਾਂ ਕੋਈ ਗਲਤ ਅਸੀਂ ਕੋਈ ਸਟੈਪ ਲੈਂਦੇ ਆ ਤੇ ਸਾਡੇ ਤੇ ਐਕਸ਼ਨ ਹੁੰਦਾ।
ਹੂੰ
ਪੁਲਿਸ ਅਫਸਰ ਹੀ ਨਹੀਂ ਸੇਫ।
ਹੂੰ
ਪੁਲਿਸ ਮੈਂ
ਕੰਪਲੇਂਟ ਕੀਤੀ ਗਈ ਸਰ?
ਤੇ ਲੋਕਾਂ ਦੀ ਲ- ਲੋਕਾਂ ਦੀ ਸੁਰੱਖਿਆ ਕਰਨ ਵਾਲੇ ਆਪ ਹੀ ਨਹੀਂ ਸੇਫ ਹੈਗੇ ਤੇ ਲੋਕਾਂ ਦੀ ਸੁਰੱਖਿਆ ਕਿਵੇਂ ਯਕੀਨੀ ਬਣਾਈ ਜਾਏਗੀ ਜੀ?
ਕੰਪਲੇਂਟ ਕੀਤੀ ਹੁਣ। ਸਰ ਇਹੀ ਤੇ ਗੱਲ ਹੈ ਨਾ, ਮੈਂ ਉਹੀ ਤਾਂ ਤੁਹਾਨੂੰ ਦੱਸ ਰਿਹਾ, ਮੈਨੂੰ ਅੱਜ ਆ ਕੇ ਉੱਤੋਂ ਧਮਕੀਆਂ ਦੇ ਰਹੇ ਆ ਵੀ ਤੁਸੀਂ ਗਲਤ ਕੰਮ ਕਰਦੇ ਹੋ, ਤੁਸੀਂ ਤੁਹਾਡੇ ਇੱਥੇ ਤੁਸੀਂ ਇਹ ਕਰਦੇ ਹੋ, ਤੁਸੀਂ
ਹੂੰ। ਮਤਲਬ ਗਲਤ ਕੰਮ ਉਹ ਵਿਅਕਤੀ ਕਰਦੇ ਨੇ ਆਪ ਦਾ
ਕ-
ਤੁਸੀਂ ਗਾਲਾਂ ਕੱਢਦੇ ਹੋ ਮੇਰੇ ਘਰ ਦੇ ਬਾਹਰ
ਐਲੀਗੇਸ਼ਨ ਤੁਹਾਡੇ ਤੇ ਲਾ ਰਹੇ।
ਨਹੀਂ, ਤੁਸੀਂ ਕਾਹਦਾ ਗਲਤ ਕ- ਕੰਮ ਕਰਦੇ ਹੋ ਜਿਹੜਾ ਤੁਹਾਨੂੰ ਕਹਿ ਰਹੇ?
ਤੁਸੀਂ ਬੈਠੋ ਐਵੇਂ
ਕਾਹਦੇ ਐਲੀਗੇਸ਼ਨ ਲਾ ਰਹੇ ਤੁਹਾਡੇ ਉੱਤੇ?
ਐਵੇਂ ਵੀ ਤੁਸੀਂ।
ਅੱਛਾ, ਗਾਲਾਂ ਦੇ।
ਮੈਂ ਇਹ ਕੀ ਕਿ ਤੁਸੀਂ ਮੈਨੂੰ ਰੋਕਦੇ ਕਿਉਂ? ਤੁਸੀਂ ਸਾਨੂੰ ਤੁਸੀਂ ਮੇਰੇ ਘਰ ਦੇ ਬਾਹਰ ਤੁਸੀਂ ਗਾਲਾਂ ਕੱਢੋਗੇ ਤਾਂ ਮੈਂ ਰੋਕਾਂਗਾ ਨਹੀਂ ਸਾਨੂੰ ਤੁਹਾਨੂੰ ਸਾਰਿਆਂ ਨੂੰ
ਅੱਛਾ। ਹੂੰ ਹੂੰ
ਰਜੇਸ਼ ਜੀ, ਹੋਰ ਕਿਹੜੇ ਮਹੱਲਾ ਨਿਵਾਸੀ ਨੇ ਜਿਨ੍ਹਾਂ ਵੱਲੋਂ ਕੰਪਲੇਂਟ ਦਿੱਤੀ ਗਈ ਹੈ?
ਸਰ, ਇਹ ਕਿੰਨੀ ਦੇਰ ਤੋਂ ਮਾਮਲਾ ਚੱਲ ਰਿਹਾ ਜੀ ਇਹ ਵੈਸੇ?
ਜੀ। ਆ ਸੁਰਿੰਦਰ ਕੁਮਾਰ ਜੀ, ਪ੍ਰੇਮ ਕੁਮਾਰ ਜੀ, ਇੱਕ ਸਾਡੇ ਬਜ਼ੁਰਗ ਘਰ ਹੋਰ ਹੈਗਾ, ਨਹੀਂ ਉਹ ਚਾਚੀ ਜਿਹੜੀ ਹੈ ਈਸ਼ਰ ਕੌਰ ਜੀ ਉਹਨਾਂ ਦਾ ਨਾਂ ਆ, ਉਹ ਨਹੀਂ ਆ ਸਕੇ।
ਜੀ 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 ਸਰ।
ਸਰ, ਇਹ ਮਾਮਲਾ ਕਿੰਨੀ ਦੇਰ ਤੋਂ ਚੱਲ ਰਿਹਾ ਵੈਸੇ?
ਸਰ ਮੈਂ ਉੱਥੇ ਨਾ ਮੈਂ ਪਿੱਛੇ ਪਹਿਲੇ ਰਹਿੰਦਾ ਸੀਗਾ, ਉੱਥੇ ਮੈਂ ਨਵਾਂ ਘਰ ਬਣਾਇਆ, ਦੋ ਸਾਲ ਹੋਏ ਮੈਨੂੰ ਉੱਥੇ ਆਏ ਨੂੰ।
ਅਸੀਂ ਤੇ ਨਵਾਂ ਘਰ,
ਇਹ ਦੋ ਸਾਲ ਤੋਂ ਕੰਮ ਚੱਲਦਾ, ਉਦੋਂ ਪਹਿਲੇ ਇਹਨਾਂ ਨੂੰ ਪੁੱਛੋ ਵੀ ਕਿੰਨੀ ਦੇਰ ਚੱਲਦਾ ਰਿਹਾ।
ਮੁੰਡੇ ਦਾ ਮਾਰ ਕੇ ਮੁੰਡੇ ਥੋੜਾ ਇੱਧਰ ਕਰੋ।
ਕਿੰਨੀ ਦੇਰ ਕੰਮ ਚੱਲਦਾ ਸੀ? ਗਲਤ ਕੰਮ ਕਰ ਚੱਲਦਾ ਦੋ ਨੰਬਰ।
ਮੈਂ ਤਾਂ ਜੋ ਦੇਖਿਆ ਉਹ ਇਹੋ ਹੀ ਕੰਮ ਹੁੰਦਾ ਪਿਆ ਉੱਥੇ।
ਕੀ ਹੁੰਦਾ ਪਿਆ?
ਮੌਕੇ ਦੀਆਂ ਤਸਵੀਰਾਂ ਤੁਹਾਨੂੰ ਜਿਹੜੀਆਂ
ਨਹੀਂ
ਜੋ ਵੀ ਗਲਤ ਕੰਮ ਹੁੰਦਾ ਉੱਥੇ।
ਸਾਂਝੇ ਕਰ ਰਹੇ ਹਾਂ ਥਾਣਾ
ਨਹੀਂ, ਜੂੰ
ਨਹੀਂ, ਰੋਕਣ ਦੀ
ਡਿਵੀਜ਼ਨ ਨੰਬਰ
ਦੇਖਿਆ ਉਹ ਉਹ ਹੀ ਉਹਦਾ
ਕੋਸ਼ਿਸ਼ ਨਹੀਂ ਕੀਤੀ ਮੁਹੱਲੇ ਵਾਲਿਆਂ ਨੇ ਕਿਸੇ ਨੇ?
ਲੋਕ ਬੜੀ ਮੈਂ ਰਿਪੋਰਟ ਲਿਖਾਈ ਇੱਕ ਵਾਰੀ, ਇੱਥੇ ਪੁਲਿਸ ਆਈ ਸੀ, ਉਹਦੇ ਆਟੋ ਸਿਖਾਏ ਸੀਗੇ
ਚੱਲਦਾ ਤੇ ਪਹਿਲਾਂ ਆਵਾਜ਼ ਕਿਉਂ ਨਹੀਂ ਚੱਕੀ?
ਹੂੰ।
ਤੇ ਉਹਦੇ ਬਾਅਦ ਫਿਰ ਮੈਂ ਆਪਣੇ ਮੂੰਹ ਤੇ ਆਟੋ ਨਹੀਂ ਲੱਗਣ ਦਿੱਤਾ। ਮੈਂ ਗਾਲੋ ਗਾਲੀ ਹੋਈ ਸੀਗੇ ਤੇ ਉਹਦੇ ਬਾਅਦ ਚ ਹੁਣ ਮੇਰਾ ਮੇਰਾ ਘਰ ਤੇ ਬਿਲਕੁਲ ਸੇਫ ਕਰ ਦਿੱਤਾ ਮੈਂ ਘਰ ਦੇ ਕਰ।
ਅੱਛਾ ਜੀ। ਹੂੰ। ਅੱਛਾ ਜੀ। ਠੀਕ ਆ।
ਭਾਈ ਹੈ ਨਹੀਂ ਕਿ ਬੰਦੇ ਅਸੀਂ ਲੜ ਸਕਦੇ ਨਹੀਂ ਗੇ।
ਹੁਣ ਤੁਸੀਂ ਮੰਗ ਕੀ ਕਰਦੇ?
ਮੰਗ ਹੋਈ ਜੋ ਕਹਿੰਦੇ ਭਾਈ, ਕਹਿੰਦੇ ਆਟੋ ਚੁੱਕੇ ਜਾਣ, ਵਧੀਆ ਤੇ।
ਠੀਕ ਆ।
ਸੋ ਬਿਲਕੁਲ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੇ ਕਰ ਰਹੇ ਥਾਣਾ ਡਿਵੀਜ਼ਨ ਦੋ ਦੇ ਬਾਹਰ ਦੇ।
ਨਹੀਂ ਨਸ਼-
ਤੁਹਾਨੂੰ ਦੱਸ ਦਈਏ ਕਿ ਇੱਕ ਕਿਹੜਾ ਮਾਮਲਾ ਇੱਥੇ ਆਇਆ, ਸੋ ਇੱਕ ਜਿਹੜਾ ਕਿ ਮੁਲਾਜ਼ਮ ਹੈ, ਜਿਹੜਾ ਕਿ ਪੁਲਿਸ ਮੁਲਾਜ਼ਮ ਹੈ, ਸੀਆਈਡੀ ਸਬ ਇੰਸਪੈਕਟਰ ਆ ਅੰਮ੍ਰਿਤਸਰ ਜਿਹਨਾਂ ਦੀ ਪੋਸਟਿੰਗ ਆ। ਸੋ ਉਹਨਾਂ ਦਾ ਕਹਿਣਾ ਕਿ ਪਿਛਲੇ ਦੋ ਸਾਲਾਂ ਤੋਂ ਯੁਵਕ ਹੈ ਜਿਹੜੇ ਕਿ ਇਹਨਾਂ ਦੇ ਘਰ ਦੇ ਬਾਹਰ ਆਟੋ ਲਗਾ ਕੇ ਤੇ ਕੁਛ ਨਸ਼ਾ ਕਰਕੇ, ਸ਼ਰਾਬ ਪੀ ਕੇ ਤੋਂ ਅ, ਉੱਚੀ ਉੱਚੀ ਜਿਹੜੀਆਂ ਕਿ ਗੰਦੀਆਂ ਗਾਲਾਂ ਜਿਹੜੀਆਂ ਕਿ ਕੱਢਦੇ ਆ ਔਰ ਕੁਝ ਹੋਰ ਵੀ ਆਰੋਪ ਲਗਾ ਰਹੇ, ਵਿੱਚੋਂ ਕੁਝ ਦੜੇ ਸੱਟੇ ਦੀਆਂ ਪਰਚੀਆਂ ਵੀ ਲਿਖਦੇ। ਸੋ ਕਾਫੀ ਜਿਹੜੇ ਕਿ ਆਰੋਪ ਲਗਾ ਰਹੇ, ਲੇਕਿਨ ਸਾਡਾ ਚੈਨਲ ਇਸ ਗੱਲ ਦੀ ਪੁਸ਼ਟੀ ਨਹੀਂ ਕਰਦਾ ਕਿ ਇਹ ਜੋ ਆਰੋਪ ਲਗਾ ਰਹੇ ਕਿ ਦੜੇ ਸੱਟੇ ਦੇ ਇਹ ਹੈ ਉਹ, ਲੇਕਿਨ ਜੋ ਇਹਨਾਂ ਦਾ ਕਹਿਣਾ ਕਿ ਮੇਰੇ ਘਰ ਦੇ ਬਾਹਰ ਜਿਹੜਾ ਗਾਲੀ ਗਲੋਚ ਜਿਹੜਾ ਕਿ ਅ, ਕੁਝ ਯੁਵਕਾਂ ਵੱਲੋਂ ਕੀਤੀ ਜਾਂਦੀ ਹੈ ਔਰ ਜਦੋਂ ਉਹਨਾਂ ਨਾਲ ਉਹਨੂੰ ਰੋਕਿਆ ਜਾਂਦਾ ਤਾਂ ਸੋ ਉਹਨਾਂ ਵੱਲੋਂ ਜਿਹੜਾ ਕਿ ਅੱਜ ਅ, ਇਹਨਾਂ ਦੇ ਘਰ ਦੇ ਉੱਪਰ ਜਿਹੜਾ ਕਿ ਹਮਲਾ ਕੀਤਾ ਜਾਂਦਾ, ਇਹਨਾਂ ਦੇ ਜਿਹੜਾ ਬੇਟਾ ਸੋ ਉਹਨਾਂ ਨਾਲ ਵੀ ਮਾਰਕੁੱਟ ਕੀਤੀ ਜਾਂਦੀ, ਸੋ ਇਹਨਾਂ ਨਾਲ ਵੀ ਗਾਲੀ ਗਲੋਚ ਕੀਤੀ ਜਾਂਦੀ। ਸੋ ਅ, ਇਹ ਔਰ ਆਪਣੇ ਨਾਲ ਜਿਹੜੇ ਹੋਰ ਮਹੱਲਾ ਨਿਵਾਸੀ ਸੀਗੇ ਕੁਝ ਵਿਅਕਤੀ, ਸੋ ਹੁਣ ਜਿਹੜੇ ਕਿ ਥਾਣਾ ਦੋ ਚ ਕੰਪਲੇਨ ਲਿਖਾਉਣ ਵਾਸਤੇ ਇੱਥੇ ਆਏ ਨੇ।